ਇਹ ਕੋਈ ਆਮ ਵਿਅਕਤੀ ਨੇ ਕਤਲ ਨਹੀਂ ਕੀਤਾ। ਜੇ ਕਤਲ ਕੀਤਾ ਜਾਂਦਾ ਤਾਂ ਸਾਰਾ ਟੱਬਰ ਹੁਣ ਨੂੰ ਗ੍ਰਿਫਤਾਰ ਕੀਤਾ ਹੁੰਦਾ। ਮਨਜੀਤ ਕੌਰ ਨੂੰ ਇਨਸਾਫ ਲੈਣ ਦੇ ਲਈ, ਇਹਨਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ ਦੇ ਲਈ ਅਜੇ ਆਪਾਂ ਬੈਠੇ ਆ। ਜਿਹੜੇ ਇਹਦੇ ਵਿੱਚ ਸ਼ਾਮਲ ਦੋਸ਼ੀ ਨੇ, ਕਤਲ ਨੇ ਔਰ ਸਾਜ਼ਿਸ਼ਕਾਰ ਹੈ, ਉਹਨਾਂ ਦੀ ਗ੍ਰਿਫਤਾਰੀ ਦੀ ਅਸੀਂ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਪੰਜਾਬ ਸਰਕਾਰ ਔਰ ਜ਼ਿਲ੍ਹਾ ਪੁਲਿਸ ਮੁਖੀ ਤੋਂ ਇਹਦੀ ਮੰਗ ਕਰਦੇ ਹਾਂ।
ਜਿਹੜੀ ਭੀੜ ਪੈਂਦੀ ਆ, ਉਹ ਔਰਤਾਂ ਤੇ ਪੈਂਦੀ ਆ, ਸਾਡੀਆਂ ਬੀਬੀਆਂ ਭੈਣਾਂ ਤੇ, ਉਹਨਾਂ ਤੇ ਪੈਂਦੀ ਹੈ। ਮੇਰੀ ਵੀ ਸਿਹਤ ਕੋਈ ਬਾਹਲੀ ਚੰਗੀ ਨਹੀਂ ਸੀ, ਪਰ ਮੈਨੂੰ ਜਦੋਂ ਕਾਮਰੇਡ ਵੇਦ ਹੋਰਾਂ ਨੇ ਕਿਹਾ, ਮੈਂ ਉਸੇ ਸਮੇਂ ਬਾਅਦ ਜਿਹੜਾ ਆਇਆ, ਬਾਕੀ ਸਾਥੀ ਵੀ ਇੱਦਾਂ ਹੀ ਆਏ ਸਾਰੇ, ਕਿਉਂਕਿ ਅੱਜ ਦਾ ਦਿਨ ਤੁਸੀਂ ਸਾਰੇ ਜਾਣਦੇ ਹੋ, ਔਰਤਾਂ ਦਾ ਅੰਤਰਰਾਸ਼ਟਰੀ ਪੱਧਰ ਦਾ ਦਿਨ ਹੈ ਅੱਜ ਦਾ ਦਿਨ। ਅੱਜ ਦਾ ਦਿਨ ਔਰਤਾਂ ਦੀ ਬਦਖਲਾਸੀ ਲਈ, ਔਰਤਾਂ ਨਾਲ ਧੱਕਾ ਨਾ ਹੋਵੇ, ਔਰਤਾਂ ਨੂੰ ਬਰਾਬਰ ਦਾ ਜਿਹੜਾ ਹੈਗਾ ਸਮਝਿਆ ਜਾਵੇ, ਉਹਦੇ ਲਈ ਲੜਨ ਦਾ ਜਜ਼ਬਾ ਮਨਜੀਤ ਕੌਰ ਦੇ ਵਿੱਚ ਵੀ ਸੀ। ਉਹ ਚਾਹੁੰਦੀ ਸੀ ਔਰਤ ਵੀ ਉਦਾਂ ਦਾ ਰੋਲ ਅਦਾ ਕਰੇ ਜਿੱਦਾਂ ਦਾ ਪਹਿਲਾਂ ਕਰਦੀ ਰਹੀ ਹੈ। ਉਹ ਸਿੱਖ ਇਤਿਹਾਸ ਹੈ, ਆਜ਼ਾਦੀ ਦਾ ਇਤਿਹਾਸ ਹੈ, ਉਹ ਇਨਕਲਾਬ ਨੇ ਰੂਸ ਦੇ, ਉਹ ਚਾਈਨਾ ਦੇ ਇਨਕਲਾਬ ਨੇ, ਉਹਨਾਂ 'ਚ ਬਹੁਤ ਵੱਡਾ ਯੋਗਦਾਨ ਹੈ। ਮੈਂ ਕੁੜੀਆਂ ਨਾਲ ਗੱਲ ਕਰ ਰਿਹਾ ਸੀ ਕਿ ਮਨਜੀਤ ਕੌਰ ਨੂੰ ਤੁਸੀਂ ਮਰਿਆ ਨਾ ਸਮਝੋ, ਉਹਦੀ ਮੌਤ ਨਾ ਸਮਝੋ। ਉਹ ਆਪਣੀ 53 54 ਸਾਲ ਦੀ ਉਮਰ ਦੇ ਵਿੱਚ ਐਡੀ ਉਮਰ ਜਿਉਂ ਕੇ ਚਲੀ ਗਈ, ਜਿਹੜੀ ਉਮਰ ਸ਼ਾਇਦ ਉਹਨਾਂ ਦੇ ਖਾਨਦਾਨ ਦੇ ਵਿੱਚੋਂ ਬੜੇ ਵੱਡੇ ਬਜ਼ੁਰਗ ਉਹ ਵੀ ਓਡਾ ਵੱਡਾ ਕੰਮ ਨਹੀਂ ਕਰ ਸਕੇ ਹੋਣਗੇ, ਜਾਂ ਸਾਡੇ ਵਿੱਚੋਂ ਵੀ ਬਹੁਤ ਸਾਰਾ ਉਹ ਕੰਮ, ਸਾਡੀਆਂ ਬੀਬੀਆਂ ਭੈਣਾਂ, ਸਾਡੀਆਂ ਖੁਦ ਮਾਤਾਵਾਂ, ਸਾਡੇ ਸਮਾਜ ਦੀਆਂ ਬੀਬੀਆਂ, ਉਹ ਵੀ ਓਨਾ ਕੰਮ ਨਹੀਂ ਕਰ ਸਕੀਆਂ ਹੋਣਗੀਆਂ ਜਿੰਨੀ ਉਮਰ ਦੇ ਵਿੱਚ ਮਨਜੀਤ ਕੌਰ ਦਾ ਜਿਹੜਾ ਨਾਂ ਜਿਹੜਾ ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਔਰ ਪੂਰੀ ਦੁਨੀਆ ਦੇ ਵਿੱਚ ਬਣ ਗਿਆ ਸੀ। ਔਰ ਉਹ ਲਗਾਤਾਰ ਜਦੋਂ ਮੈਂ ਕੋਰਟ ਦੇ ਵਿੱਚ ਦੇਖਦਾ, ਕਿਸੇ ਬੀਬੀ ਦਾ ਕੇਸ ਲੈ ਕੇ ਫੜੀ ਆ ਰਹੀ ਹੈ, ਕਿਸੇ ਦੀ ਪੈਨਸ਼ਨ ਦਾ ਸਵਾਲ ਹੈ, ਕਿਸੇ ਨੂੰ ਕੋਈ ਉਹਦੀ ਕੋਈ ਨਰੇਗਾ ਮਜ਼ਦੂਰ ਦਾ ਜਿਹੜਾ ਕਾਰਡ ਨਹੀਂ ਬਣ ਰਿਹਾ, ਮੈਨੂੰ ਜਿੰਨੇ ਵਾਰੀ ਵੀ ਉਹ ਮਿਲੀ ਹੈ, ਕਦੇ ਉਹਨੇ ਆਪਣਾ ਨਿੱਜੀ ਕੰਮ ਕਦੇ ਨਹੀਂ ਕਿਹਾ ਔਰ ਕਿਸੇ ਵੀ ਲੀਡਰ ਨੂੰ ਨਹੀਂ ਕਿਹਾ ਹੋਵੇਗਾ। ਇਸ ਕਰਕੇ ਸਾਡੇ ਲਈ ਠੀਕ ਹੈ, ਬਹੁਤ ਦੁੱਖ ਦੀ ਘੜੀ ਹੈ। ਉਹਨਾਂ ਲੋਕਾਂ ਨੇ ਸਾਡੇ ਤੋਂ ਬਹੁਤ ਹੋਣਹਾਰ ਸਾਡੀ ਆਗੂ ਉਹ ਖੋਹੀ ਹੈ, ਉਹਦਾ ਜਿਹੜਾ ਹੈਗਾ ਘਾਟਾ। ਮੈਂ ਇੱਕ ਦੋਨੇ ਬੀਬੀਆਂ ਨੂੰ, ਦੋਨੇ ਸਾਡੀਆਂ ਭੈਣਾਂ ਨੂੰ, ਇਹਨਾਂ ਨੂੰ ਕਿਹਾ ਸੀਗਾ ਕਿ ਇਹਦਾ ਤੁਹਾਨੂੰ ਮਨਜੀਤ ਕੌਰ ਬਣਨਾ ਪਏਗਾ। ਉਹ ਤੁਹਾਨੂੰ ਖਤਮ ਕਰਨਾ ਚਾਹੁੰਦੇ ਹੈ, ਇਹ ਜਿਹੜੇ ਲੋਕ ਹੈ ਤੁਹਾਨੂੰ ਆਗੂ ਰਹਿਤ ਕਰਨਾ ਚਾਹੁੰਦੇ ਹੈ, ਤੁਹਾਨੂੰ ਆਗੂ ਬਣਨਾ ਹੋਏਗਾ, ਹੋਰ ਮਨਜੀਤ ਕੌਰ ਸਾਨੂੰ ਪੈਦਾ ਕਰਨੀਆਂ ਪੈਣਗੀਆਂ। ਇਸ ਕਰਕੇ ਮੈਂ ਤੁਹਾਨੂੰ ਇਹ ਅਪੀਲ ਕਰਦਾ ਕਿ ਅਸੀਂ ਮੰਗ ਕੀਤੀ ਹੈ, ਪੁਲਿਸ ਦਾ ਰੋਲ ਹੁਣ ਤੱਕ ਜਿਵੇਂ ਸਾਨੂੰ ਪ੍ਰਭਾਵ ਮਿਲਿਆ ਉਹ ਠੀਕ ਲੱਗਿਆ। ਜੇ ਇਹਨਾਂ 'ਚ ਕੋਈ ਆਨਾਕਾਨੀ ਹੋਈ, ਜੇ ਇਹਨਾਂ ਨੇ ਕੋਈ ਅੱਖਾਂ ਭਮਾਉਣ ਦਾ ਯਤਨ ਕੀਤਾ, ਤਾਂ ਸਾਡਾ ਇਤਿਹਾਸ ਹੈ, ਕਮਿਊਨਿਸਟਾਂ ਦਾ ਇਤਿਹਾਸ ਹੈ, ਲੜਨ ਵਾਲੇ ਲੋਕਾਂ ਦਾ ਇਤਿਹਾਸ ਹੈ ਕਿ ਆਪਣੀ ਲੜਾਈ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਉਹਦੇ ਸਬੰਧ ਦੇ ਵਿੱਚ ਕ੍ਰਿਸ਼ਨ ਚੌਹਾਨ ਦੱਸਣਗੇ ਤੁਹਾਨੂੰ ਕਿ ਕਿਵੇਂ ਅਸੀਂ ਅਗਲਾ ਪ੍ਰੋਗਰਾਮ ਕੀ ਕਰਾਂਗੇ। ਔਰ ਇੰਨੀਆਂ ਬੇਨਤੀਆਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਮਨਜੀਤ ਕੌਰ ਨੂੰ ਗਾਮੀ ਵਾਲਾ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ। ਉਹਦੀ ਕੁਰਬਾਨੀ ਅੱਗੇ, ਉਹਦੇ ਜਿਹੜੇ ਕਾਰਜ ਅੱਗੇ, ਉਹਨੇ ਜਿਹੜਾ ਯੋਗਦਾਨ ਪਾਇਆ ਸਾਡੀ ਕਮਿਊਨਿਸਟ ਮੂਵਮੈਂਟ ਦੇ ਵਿੱਚ, ਇਸਤਰੀਆਂ ਦੀ ਲੜਾਈ ਦੇ ਵਿੱਚ, ਕਿਸਾਨਾਂ ਦੇ ਅੰਦੋਲਨਾਂ ਵਿੱਚ, ਉਹਦੇ ਲਈ ਅਸੀਂ ਉਹਨਾਂ ਦਾ ਅੱਗੇ ਸਿਰ ਨਿਵਾਉਂਦੇ ਹਾਂ। ਇੰਨੀਆਂ ਬੇਨਤੀਆਂ ਨਾਲ ਬਹੁਤ ਬਹੁਤ ਧੰਨਵਾਦ। ਹੁਣ ਕਾਮਰੇਡ ਕ੍ਰਿਸ਼ਨ ਚੌਹਾਨ ਜੀ ਉਹ ਆਪਣੀ ਗੱਲ ਕੀ ਇਹਦੇ ਦੇ ਸੰਬੰਧ ਪ੍ਰੋਗਰਾਮ ਹੋਊਗਾ ਉਹਦੇ ਬਾਰੇ ਦੱਸਣਗੇ, ਕੀ ਅੱਗੇ ਆਪਾਂ ਰੂਪਰੇਖਾ ਲਿਖਣੀ ਹੈ। ਜੇ ਨਾ ਸਾਨੂੰ ਇਨਸਾਫ ਮਿਲਿਆ, ਨਾ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਪੰਜ ਦੇ ਪੰਜ ਨੂੰ, ਨਾ ਇਹ ਪਤਾ ਲੱਗਿਆ ਵੀ ਕਿਉਂ ਕਤਲ ਕੀਤਾ, ਉਹਦੇ ਲਈ ਕੀ ਕੀਤਾ ਜਾਏਗਾ, ਉਹ ਕਾਮਰੇਡ ਕ੍ਰਿਸ਼ਨ ਚੌਹਾਨ ਜੀ ਜਿਹੜਾ ਹੈ ਤੁਹਾਨੂੰ ਦੱਸਣਗੇ। ਕਾਮਰੇਡ ਕ੍ਰਿਸ਼ਨ ਚੌਹਾਨ, ਸੀਪੀਆਈ ਦੇ ਜ਼ਿਲ੍ਹਾ ਸਕੱਤਰ।
ਸਤਿਕਾਰਯੋਗ ਸਾਥੀਓ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਦੀ ਘਟਨਾਕ੍ਰਮ ਵਾਪਰ ਚੁੱਕੀ ਹੈ ਔਰ ਇੱਕ ਉਸ ਦਿਨ ਦੇ ਮੌਕੇ ਤੇ ਔਰਤਾਂ ਦੀ ਲੀਡਰ ਦਾ ਕਤਲ ਹੋਣਾ ਇਹ ਛੋਟੀ ਗੱਲ ਨਹੀਂ, ਲੇਕਿਨ ਇਸ ਮਾਹੌਲ ਦੇ ਅੰਦਰ ਆਪਾਂ ਸਾਰਾ ਪਰਿਵਾਰ, ਸੀਪੀਆਈ ਦਾ ਪਰਿਵਾਰ, ਸਾਡੇ ਪਰਿਵਾਰ ਨੂੰ, ਮਨਜੀਤ ਕੌਰ ਨੂੰ ਇਨਸਾਫ ਲੈਣ ਦੇ ਲਈ, ਇਹਨਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ ਦੇ ਲਈ ਅਜੇ ਆਪਾਂ ਬੈਠੇ ਹਾਂ। ਅਜੇ ਕੋਈ ਸੰਘਰਸ਼ ਦੀ ਰੂਪਰੇਖਾ ਨਹੀਂ ਉਲੀਕੀ ਗਈ, ਕਿਉਂਕਿ ਕੋਈ ਸਾਡਾ ਜੀ ਨਹੀਂ ਕਰਦਾ ਕਿ ਕਿਸੇ ਦੇ ਖਿਲਾਫ ਕੋਈ ਸੰਘਰਸ਼ ਵਿੱਢਿਆ ਜਾਵੇ। ਲੇਕਿਨ ਜਿੰਨਾ ਕੁ ਪਤਾ ਲੱਗਿਆ, ਇੱਥੋਂ ਦੇ ਬਤੌਰ ਇੰਚਾਰਜ ਜਿਹੜਾ ਉਹ ਜ਼ਿੰਮੇਵਾਰੀ ਸਾਂਭ ਰਹੇ ਹੈ ਤੇ ਉਹਨਾਂ ਵੱਲੋਂ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ। ਪਤਾ ਨਹੀਂ ਹੁੰਦਾ ਪ੍ਰਸ਼ਾਸਨ ਦਾ, ਸਰਕਾਰ ਦਾ, ਕਿੱਥੇ ਆ ਕੇ ਕੀ ਧੋਖਾ ਦੇ ਜੇ, ਲੇਕਿਨ ਅਸੀਂ ਬੈਠੇ ਆ, ਸ਼ਾਂਤਮਈ ਪੁਰਅਮਨ ਤਰੀਕੇ ਦੇ ਨਾਲ ਬੈਠੇ ਆ ਔਰ ਸਾਡੀ ਜਿਹੜੀ ਇਸ ਧਰਨੇ ਤੇ ਸ਼ਾਂਤਮਈ ਜਿਹੜਾ ਪੁਰਅਮਨ ਪ੍ਰੋਗਰਾਮ ਦੇ ਵਿੱਚੋਂ, ਰੋਸ ਧਰਨੇ ਦੇ ਵਿੱਚੋਂ, ਔਰ ਸਾਡਾ ਇਹ ਪ੍ਰੋਗਰਾਮ ਹੈ ਕਿ ਅਸੀਂ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਕਿ ਜਿਹੜੇ ਇਹਦੇ ਵਿੱਚ ਸ਼ਾਮਲ ਦੋਸ਼ੀ ਨੇ, ਕਤਲ ਨੇ ਔਰ ਸਾਜ਼ਿਸ਼ਕਾਰ ਹੈ, ਉਹਨਾਂ ਦੀ ਗ੍ਰਿਫਤਾਰੀ ਦੀ ਅਸੀਂ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਪੰਜਾਬ ਸਰਕਾਰ ਔਰ ਜ਼ਿਲ੍ਹਾ ਪੁਲਿਸ ਮੁਖੀ ਤੋਂ ਇਹਦੀ ਮੰਗ ਕਰਦੇ ਹਾਂ। ਨਾਲ ਹੀ ਇਸ ਦੇ ਸੰਬੰਧ ਦੇ ਵਿੱਚ ਅਗਰ ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਕਿਸੇ ਕਿਸਮ ਦਾ ਸਹਿਯੋਗ ਨਾ ਮਿਲਿਆ, ਨਾ ਗ੍ਰਿਫਤਾਰੀਆਂ ਹੋਈਆਂ, ਤਾਂ ਕੱਲ ਜਿਹੜੀ ਹੈ ਮੀਟਿੰਗ ਵੀ ਕਰਾਂਗੇ। ਬਾਕੀ ਭਰਾਤਰੀ ਜਥੇਬੰਦੀਆਂ ਉਹਨਾਂ ਨੇ ਵੀ ਆਉਣਾ, ਸਾਰੇ ਜਿਹੜੇ ਮਨਜੀਤ ਕੌਰ ਜਿਨ੍ਹਾਂ ਲੋਕਾਂ ਦੇ ਲਈ ਲੜਨ ਵਾਲੀ ਸੀ, ਕਿਉਂਕਿ ਮਨਜੀਤ ਕੌਰ ਇਹ ਗਾਮੀ ਵਾਲਾ ਨਹੀਂ ਸੀ ਇਕੱਲੀ, ਮਨਜੀਤ ਕੌਰ ਇੱਕ ਲਹਿਰ ਦਾ ਨਾਂ ਹੈ, ਮਨਜੀਤ ਕੌਰ ਮਨਰੇਗਾ ਵਰਕਰਾਂ ਦਾ ਨਾਂ ਹੈ, ਮਨਜੀਤ ਕੌਰ ਇੱਕ ਔਰਤਾਂ ਦੀ ਲੜਾਕੂ ਆਗੂ ਦਾ ਨਾਂ ਹੈ, ਮਨਜੀਤ ਕੌਰ ਇੱਕ ਆਵਾਮ ਦਾ ਨਾਂ ਹੈ। ਇਸ ਕਰਕੇ ਇਹ ਛੋਟੀ ਗੱਲ ਨਹੀਂ ਕਿ ਮਨਜੀਤ ਦਾ ਕਤਲ ਹੋਣਾ ਮਜ਼ਦੂਰ ਜਮਾਤ ਨੂੰ ਦਬਾਉਣਾ, ਲਾਲ ਝੰਡੇ ਦੇ ਸੰਘਰਸ਼ ਨੂੰ ਦਬਾਉਣ ਦੇ ਬਰਾਬਰ ਹੈ। ਇਸ ਕਰਕੇ ਅਸੀਂ ਬੈਠ ਕੇ ਜੇ ਇਨਸਾਫ ਮਿਲਦਾ ਤਾਂ ਠੀਕ ਹੈ, ਨਹੀਂ ਫਿਰ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ ਕੀ ਰੂਪਰੇਖਾ ਲਿਖਣੀ ਹੈ। ਦੂਜੇ ਸਾਥੀਆਂ ਨੂੰ ਵੀ ਨਾਲ ਲਿਆ ਜਾਏਗਾ, ਭਰਾਤਰੀ ਜਥੇਬੰਦੀਆਂ ਨੂੰ ਵੀ ਨਾਲ ਲਿਆ ਜਾਏਗਾ। ਅਗਲਾ ਪ੍ਰੋਗਰਾਮ ਜਿਹੜਾ, ਜੇਕਰ ਪ੍ਰਸ਼ਾਸਨ ਸਾਨੂੰ ਸਹਿਯੋਗ ਕਰਦਾ ਤਾਂ ਫਿਰ ਉਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਹੋਏਗਾ। ਅਗਰ ਇਹਦੇ ਵਿੱਚ ਕੋਈ ਢਿੱਲ ਮੱਠ ਆਉਂਦੀ ਹੈ ਤੇ ਫਿਰ ਉਹ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ ਆਪਾਂ। ਕੋਈ ਸਾਥੀਆਂ ਨੇ ਜਿਹੜੇ ਆਏ ਨੇ, ਮੇਰੇ ਕੋਲ ਸ਼ਬਦ ਨਹੀਂ ਕਿਉਂਕਿ ਆਪਣਾ ਪਰਿਵਾਰ ਹੈ ਔਰ ਦੁੱਖ ਦਰਦ ਜਿਹੜਾ, ਮਨਜੀਤ ਪਰਿਵਾਰ ਦੇ ਵਿੱਚ ਨਹੀਂ ਰਹਿ ਰਹੀ ਸੀ, ਮਨਜੀਤ ਦਾ ਪਰਿਵਾਰ ਸੀ, ਮਨਜੀਤ ਦੇ ਰਿਸ਼ਤੇਦਾਰ ਸੀ, ਮਨਜੀਤ ਦੇ ਵੱਡੇ ਸੀ, ਮਨਜੀਤ ਦੇ ਬੱਚੇ ਸੀ। ਇਸ ਕਰਕੇ ਅੱਜ ਸਾਡੀ ਜ਼ਿੰਮੇਵਾਰੀ ਉਹ ਬੇਟੀਆਂ ਦੇ ਸਿਰ ਤੇ ਹੱਥ ਰੱਖਣਾ, ਉਹਨਾਂ ਦੀ ਸੁਰੱਖਿਆ ਕਰਨਾ, ਉਹਨਾਂ ਨੂੰ ਇਨਸਾਫ ਦਿਵਾਉਣਾ, ਇਹ ਸਾਡੀ ਜ਼ਿੰਮੇਵਾਰੀ ਬਣ ਗਈ। ਹੁਣ ਉਹਨਾਂ ਦੇ ਮਾਂ ਪਿਓ, ਪਹਿਲਾਂ ਮਨਜੀਤ ਨੇ ਪਿਓ ਦਾ ਰੋਲ ਅਦਾ ਕੀਤਾ, ਮਾਂ ਦਾ ਰੋਲ ਅਦਾ ਕੀਤਾ, ਤੇ ਹੁਣ ਸਾਨੂੰ ਬਦਕਿਸਮਤੀ ਦੇ ਨਾਲ ਉਹ ਬੱਚਿਆਂ ਦੇ ਲਈ ਦੋਨੇ ਕਿਸਮ ਦਾ ਰੋਲ ਅਦਾ ਕਰਨਾ ਪੈਣਾ। ਇਸ ਕਰਕੇ ਆਪਾਂ ਸਮੇਂ ਨਾਲ ਜਿਹੜੀ, ਕਿਉਂਕਿ ਸ਼ਰਧਾਂਜਲੀਆਂ ਹਮੇਸ਼ਾ ਉਹਨਾਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਜਿਹੜੇ ਲੋਕ ਆਪਣੀ ਉਮਰ ਜਿਹੜੀ ਹੈ ਗਮਾ ਕੇ ਜਾਣ, ਲੇਕਿਨ ਉਹ ਸਮੇਂ ਤੋਂ ਪਹਿਲਾਂ ਗਏ ਹੈ। ਔਰ ਮੈਂ ਉਸ ਨੂੰ ਲਹਿਰ ਦੇ ਵਿੱਚ ਲੜਨ ਵਾਲੀ ਕਾਮਰੇਡ ਮਨਜੀਤ, ਸ਼ਹੀਦ ਮਨਜੀਤ ਕੌਰ ਗਾਮੀ ਵਾਲਾ, ਇਹ ਕੋਈ ਆਮ ਵਿਅਕਤੀ ਨੇ ਕਤਲ ਨਹੀਂ ਕੀਤਾ। ਜੇ ਕਤਲ ਕੀਤਾ ਜਾਂਦਾ ਤਾਂ ਸਾਰਾ ਟੱਬਰ ਹੁਣ ਨੂੰ ਗ੍ਰਿਫਤਾਰ ਕੀਤਾ ਹੁੰਦਾ। ਇਹਦੇ ਪਿੱਛੇ ਕੀ ਸਾਜ਼ਿਸ਼ ਹੈ, ਕੀ ਗੱਲਬਾਤ ਹੈ, ਅਸੀਂ ਉਹ ਜਨਤਕ ਵੀ ਕਰਾਵਾਂਗੇ ਤੇ ਸਾਡੇ ਜਿਹੜੇ ਇਹ ਮਨਜੀਤ ਕੌਰ ਹੈ ਇਹਦੇ ਕਾਤਲਾਂ ਨੂੰ ਗ੍ਰਿਫਤਾਰ ਕਰਾਵਾਂਗੇ। ਹੁਣ ਸਵਾਲ ਇਸ ਗੱਲ ਦਾ ਉੱਠ ਰਿਹਾ ਹੈ, ਅਜੇ ਤੱਕ ਅਸੀਂ ਬੈਠੇ ਹਾਂ, ਕੋਈ ਸਾਡਾ ਕੋਈ ਉਹ ਨਹੀਂ, ਪ੍ਰੋਗਰਾਮ ਨਹੀਂ। ਮੈਨੂੰ ਹੈਰਾਨੀ ਹੋ ਰਹੀ ਹੈ ਕਿ ਪੁਲਿਸ ਨੂੰ ਐਡੀ ਕੀ ਕਾਹਲ ਪਈ ਹੈ ਕਿ ਜਿਹੜੀ ਫਟਾਫਟ ਇਹ ਕਰ ਲੇ। ਮੈਂ ਐਸਐਸਪੀ ਸਾਹਿਬ ਮਾਨਸਾ, ਇੱਥੋਂ ਦੇ ਸਬ ਡਿਵੀਜ਼ਨ ਦੇ ਡੀਐਸਪੀ ਔਰ ਡੀਜੀਪੀ ਪੰਜਾਬ ਔਰ ਇੱਥੋਂ ਦਾ ਮੁੱਖ ਮੰਤਰੀ ਪੰਜਾਬ ਦਾ, ਉਹਨੂੰ ਇਹ ਕਹਿਣਾ ਚਾਹੁੰਦਾ ਕਿ ਹਾਲਾਤ ਕਿਸ ਕਿਸਮ ਦੇ ਬਣਾਏ ਆ ਕਿ ਪੁਲਿਸ ਦੋਸ਼ੀਆਂ ਨੂੰ ਤਾਂ ਸੁਣਿਆ ਤੰਗ ਕਰੇ, ਅਜੇ ਤਾਂ ਬੱਚਿਆਂ ਦੀ ਮਾਂ ਅਜੇ ਉਹ ਮੋਰਚਰੀ ਤੇ ਪਈ ਹੈ ਤੇ ਇਹਨਾਂ ਨੂੰ ਦਸਤਖਤਾਂ ਦੀ ਕਿਸ ਗੱਲ ਦੀ ਪਈ ਹੈ। ਇਸ ਕਰਕੇ ਜਿਹੜੀ ਗੱਲ ਕਰਨੀ ਹੈ ਸਾਡੇ ਨਾਲ ਇੱਥੇ ਖੁੱਲ੍ਹੀ ਗੱਲ ਕਰੇ ਔਰ ਅਸੀਂ ਇਸ ਕਿਸਮ ਨੂੰ ਜਿਹੜੀ ਕੋਈ ਮਾਨਤਾ ਨਹੀਂ ਦੇਵਾਂਗੇ। ਔਰ ਮੈਂ ਇਸ ਧਰਨੇ ਦੇ ਜ਼ਰੀਏ ਐਸਐਚਓ ਬੋਹਾ ਨੂੰ ਕਹਿਣਾ ਚਾਹੁੰਦਾ ਵੀ ਭੁਲੇਖਾ ਨਾ ਰੱਖਿਓ ਕਿਤੇ, ਕਈ ਵਾਰੀ ਆ ਸਿਫਾਰਸ਼ਾਂ ਸਪੂਰਸ਼ਾਂ ਜਿਹੀਆਂ ਜਿਹੜੀਆਂ ਚੱਲਣਗੀਆਂ, ਇਹ ਲੜਨ ਵਾਲੇ ਲੋਕ ਨੇ, ਨਾ ਜੇਲ੍ਹਾਂ ਤੋਂ ਡਰਨ ਵਾਲੇ ਲੋਕ ਹੈ। ਇਸ ਕਰਕੇ ਆਪਦਾ ਤਰੀਕਾ ਕਰਨ ਬਦਲਣ ਤੇ ਜਿਹੜਾ ਬਣਦੀ ਕਾਰਵਾਈ ਹੈ ਉਹ ਕਰਨ ਔਰ ਪਰਿਵਾਰ ਨੂੰ ਤੇ ਪਾਰਟੀ ਨੂੰ ਇਨਸਾਫ ਦਿਵਾਉਣ, ਇਹ ਮੇਰੀ ਬੇਨਤੀ ਹੈ।